ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਬੈੜ ਵੀਰੇ ਇਹਨੂੰ ਪੰਦਰਾਂ ਤਰੀਕ ਨੂੰ ਛੇਵਾਂ ਮਹੀਨਾ ਲੱਗ ਗਿਆ।
ਅੱਛਾ ਜੀ।
ਗੱਭਣਾ, ਤੋਕੜ ਗੱਭਣ।
ਠੀਕ ਹੈ ਜੀ, ਦੁੱਧ?
ਦੁੱਧ ਬਾਰਾਂ ਕਿਲੋ ਆ, ਗਿਆਰਾਂ ਮੰਨ ਕੇ ਆ ਜੀ।
ਠੀਕ ਹੈ ਜੀ।
ਦੁੱਧ ਚੌਦਾਂ ਪੰਦਰਾਂ ਕਿਲੋ ਦੇਊ ਬੈੜ ਹੁਣ ਵੀ ਇਹ।
ਠੀਕ ਹੈ ਜੀ।
ਫਾਰਮ ਚੋਂ ਲੈਤੀ ਹੈਗੀ ਆਪਾਂ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਅਹ ਛੇਵਾਂ ਮਹੀਨਾ ਲੱਗ ਗਿਆ ਜੀ।
ਹਾਂਜੀ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸਹਿਣਾ। ਤੇ
ਐਰ ਸ਼ਹਿਰ ਚ ਪੈਂਦੀ ਆ। ਫੇਸ ਦੇਖੋ ਜੀ ਇਹਦਾ।
ਠੀਕ ਹੈ ਜੀ। ਲੋ ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈ।
ਦੇਖੋ ਜੀ।
ਕੱਦ ਬੈਠ ਸੁੱਖ ਨਾਲ ਕਰਮ ਵਾਲੀ ਦਾ ਬਹੁਤ ਵੱਡਾ।
ਹਾਂਜੀ, ਕੱਦ ਕੁੱਦ ਦੀ ਕੋਈ ਛੋਟੀ ਮੰਨ ਕੇ ਨਾ ਆਵੇ, ਪੂਰੀ ਡਬਲ ਆ।
ਠੀਕ ਹੈ ਜੀ। ਬਾਕੀ ਤੋਰਾ ਤਾਰਾ ਵੱਡੀ ਵੀਡੀਓ ਦਿਖਾਇਆ ਵਾ। ਠੀਕ ਹੈ ਜੀ। ਤੇ ਰੇਟ ਵੀ ਵੱਡੀ ਵੀਡੀਓ।
ਠੰਡ ਠੰਡੀ ਸੀਲ ਆ ਜੀ ਪੂਰੀ, ਐ ਨਹੀਂ ਕੋਈ ਗੱਲਬਾਤ ਹੈਗੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲਓ ਜੀ, ਤੋਰਾ ਤਾਰਾ ਉਹਦੇ 'ਚ ਦਿਖਾਇਆ ਵਾ ਕਰਮਾਂ ਵਾਲੀ ਦਾ ਤੇ ਫਾਰਮ ਵਾਲੀ ਆ। ਠੀਕ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਥਣ ਥੁਣ ਓਕੇ ਵੀਰੇ ਜਮਾ?
ਓਕੇ ਆ ਵੀਰੇ।
ਠੀਕ ਹੈ। ਲਓ ਜੀ, ਲਓ ਜੀ, ਚੀਤਾ ਫਾਰਮ ਟੀਵੀ ਬਰਨਾਲਾ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਨਾਲੇ ਬਾਕੀ ਭਰਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਤੋਕੜ ਗੱਭਣ ਗਾਂ ਪਕਾਊਗਾ ਬਾਈ ਕੋਲ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਉਹਨੂੰ। ਠੀਕ ਹੈ ਜੀ। ਨਾਲ ਦੀ ਨਾਲ ਇਹ ਯਾਰ ਸਰਚ ਪੈਂਦੀ ਹੈ।
ਐਰ ਸ਼ਹਿਰ ਚ ਪੈਂਦੀ ਹੈ।
ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.